ਬਲਦ ਲਾਏ ਕੋਹਲੂ ਦੇ ਉੱਪਰ। ਹੁਣ ਬਲਦ ਦਾ ਇੱਕ ਸੁਭਾਅ ਹੈ, ਬਲਦ ਜਿਹੜਾ ਹੈ ਨਾ, ਉਹਨੇ ਇੱਕੋ ਥਾਂ ਤੇ ਦੂਜਾ ਗੇੜਾ ਕੱਟਣਾ ਹੋਵੇ ਨਾ ਤੇ ਉਹ ਆਲਸੀ ਹੋ ਜਾਂਦਾ ਹੈ। ਤੁਸੀਂ ਕਦੀ ਕਿਸੇ ਜ਼ਿਮੀਂਦਾਰ ਨੂੰ, ਕਿਸੇ ਕਿਸਾਨ ਨੂੰ ਬਲਦ ਵਾਹੁੰਦੇ ਵੇਖਿਆ ਹੋਵੇ, ਉਹਨੇ ਇੱਕੇ ਥਾਂ ਤੇ ਗੇੜਾ ਕੱਟਣਾ ਹੋਵੇ ਨਾ ਤੇ ਉਹ ਦੋ ਚਾਰ ਗੇੜੇ ਕੱਟੇਗਾ, ਫਿਰ ਉਹ ਖੜ ਜਾਏਗਾ ਜਾਂ ਥੱਲੇ ਬਹਿ ਜਾਏਗਾ। ਇਸ ਕਰਕੇ ਜਿਹੜਾ ਤੇਲੀ ਹੈ ਨਾ, ਉਹ ਜਦੋਂ ਕੋਹਲੂ ਤੇ ਬਲਦ ਲਾਉਂਦਾ ਨਾ ਤੇ ਉਹਦੀਆਂ ਅੱਖਾਂ ਤੇ ਖੋਪੇ ਬੰਨ੍ਹ ਦਿੰਦਾ। ਜਿਵੇਂ ਗਰੀ ਦੇ ਖੋਪੇ ਹੁੰਦੇ ਨੇ ਨਾ, ਉਹਨਾਂ ਨੂੰ ਵਿੱਚੋਂ ਕੱਟ ਦਈਏ, ਇਸੇ ਤਰ੍ਹਾਂ ਖੋਪੇ ਅੱਖਾਂ ਤੇ ਬੰਨ੍ਹ ਦਿੰਦਾ, ਉਹਨੂੰ ਦਿਸੇ ਨਾ। ਉਹ ਜਿੰਨੀ ਰੱਸੀ ਦੀ ਖਿੱਚ ਹੁੰਦੀ ਹੈ ਨਾ, ਰੱਸੀ ਦੀ ਖਿੱਚ ਦੇ ਨਾਲ ਨਾਲ ਉਵੇਂ ਉਵੇਂ ਟੁਰਿਆ ਜਾਂਦਾ ਬਸ। ਸਾਰਾ ਦਿਨ ਟੁਰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਸਾਰਾ ਦਿਨ ਤੁਰਦਾ ਹੈ, ਸਵੇਰ ਤੋਂ ਦੁਪਹਿਰ ਹੋ ਜਾਂਦੀ ਹੈ, ਦੁਪਹਿਰ ਤੋਂ ਸ਼ਾਮ ਹੋ ਜਾਂਦੀ ਹੈ। ਤੇ ਸਤਿਗੁਰ ਜੀ ਕਹਿੰਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਉਸ ਬਲਦ ਦੇ ਮਨ ਵਿੱਚ ਨਾ ਇੱਕ ਗਲਤ ਫਹਿਮੀ ਬਣ ਜਾਂਦੀ ਹੈ, ਇੱਕ ਭਰਮ ਬਣ ਜਾਂਦਾ ਹੈ ਕਿ ਸਵੇਰ ਤੋਂ ਚੱਲਿਆ ਮੈਂ ਬੜਾ ਪੈਂਡਾ ਤੈਅ ਕਰ ਲਿਆ, ਪਰ ਜਦੋਂ ਸ਼ਾਮ ਹੁੰਦੀ ਹੈ ਨਾ, ਅੱਖਾਂ ਤੋਂ ਖੋਪੇ ਖੁੱਲਦੇ ਨੇ, ਕੀ ਵੇਖਦਾ ਜਿੱਥੇ ਉਹ ਸਵੇਰੇ ਚੱਲਿਆ ਸਾਂ ਹੁਣ ਵੀ ਉੱਥੇ ਖੜਾ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਦੇਖ ਕਿਤੇ ਤੂੰ ਤੇਲੀ ਦਾ ਬਲਦ ਨਾ ਬਣ ਕੇ ਰਹਿ ਜਾਈਂ। ਸਫ਼ਰ ਤੈਅ ਕਰਨਾ ਤੇ ਤੈਨੂੰ ਆਪਣੇ ਅੰਦਰ ਵੇਖਣਾ ਪੈਣਾ ਹੈ ਕਿ ਮੈਨੂੰ ਇੰਨੇ ਸਾਲ ਹੋ ਗਏ ਨੇ ਜਪਜੀ ਦੀ ਬਾਣੀ ਪੜ੍ਹਦਿਆਂ, ਮੈਨੂੰ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੀ ਸਮਝ ਆਇਆ, ਕੀ ਉਹਨੂੰ ਮੈਂ ਆਪਣੇ ਸੰਸਾਰਿਕ ਜੀਵਨ ਦੇ ਅੰਦਰ ਇੰਪਲੀਮੈਂਟ ਕੀਤਾ ਹੈ। ਮੈਂ ਇੰਨੇ ਸਹਿਜ ਪਾਠ ਕਰ ਲਏ ਨੇ, ਮੇਰੇ ਅੰਦਰ ਕੀ ਤਬਦੀਲੀ ਆਈ ਹੈ। ਧਰਮ ਦੀ ਦੁਨੀਆ ਦੇ ਅੰਦਰ ਸਾਧ ਸੰਗਤ ਜੀ ਕਦੇ ਦੂਜੇ ਵੱਲ ਵੇਖ ਕੇ ਸ਼ੁਰੂਆਤ ਨਹੀਂ ਕੀਤੀ ਜਾਂਦੀ। ਇਹ ਨਹੀਂ ਵੇਖਿਆ ਜਾਂਦਾ ਵੀ ਦੂਜਾ ਕੈਸਾ ਹੈ। ਵੈਸੇ ਵੀ ਇਹ ਅੰਦਰ ਦਾ ਸਫ਼ਰ ਹੈ, ਬਾਹਰ ਦੇ ਸਫ਼ਰ ਦੂਜਿਆਂ ਵੱਲ ਵੇਖ ਕੇ ਕੀਤੇ ਜਾ ਸਕਦੇ ਨੇ।